ਪ੍ਰੋਗਰਾਮ ਹੈ ਅਸੀਂ ਪਹਿਲਾਂ 10-15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਉਹਦੇ ਤਹਿਤ ਹੀ ਅੱਜ ਅਸੀਂ ਇੱਥੇ ਆਏ ਹਾਂ ਲੋਕਾਂ ਦੇ ਹਲਾਤਾਂ ਨੂੰ ਲੈ ਕੇ ਬਹੁਤ ਕੁਝ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਹੈ ਲੁਧਿਆਣਾ ਵਿੱਚ ਕਿੱਦਾਂ ਦੇਖ ਰਹੇ ਲੋਧਿਆਣਾ ਲੋਧਿਆਣਾ ਬਾਏ ਇਲੈਕਸ਼ਨ ਭਾਰਤ ਪੁਸ਼ਨ ਆਸ਼ਾ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ। ਹਨਵੀਨਰ ਤਾਂ ਨਹੀਂ ਪਾਰਟੀ ਜਿਸ ਤਰੀਕੇ ਨਾਲ ਜਮਾਵੜਾ ਕੋ ਲੱਗਦਾ ਕੋਈ ਫਰਕ ਪਏਗਾ। ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ। ਥੋੜਾ ਜਿਹਾ ਵਿਸਤਾਰ। ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਹੈ। ਜ਼ਿਲ੍ਹਾ ਕਪੂਰਥਲਾ ਹੈ। ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ ਚਾਰ ਲੀਡਰ ਆਉਣਾ ਹੈ ਜਾਂ ਕੋਈ ਨਹੀਂ ਆਉਣਾ ਹੈ। ਇਹਦਾ ਮਤਲਬ ਇਹ ਨਹੀਂ ਕਿ ਆਪੀ ਕਾਂਗਰਸ ਪਾਰਟੀ ਅਲੱਗ-ਅਲੱਗ ਹੈ। ਸਾਰੀ ਕਾਂਗਰਸ ਪਾਰਟੀ ਇਕੱਠੀ ਹੈ। ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਔਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਕੋਈ ਪ੍ਰੋਗਰਾਮ ਹੈ ਅਸੀਂ ਪਹਿਲਾਂ 10 15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਉਰੇ ਤੈਅ ਦੀ ਅੱਜ ਅਸੀਂ ਇੱਥੇ ਸਮੇਂ ਦੇ ਹਰਤਾਂ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕੀ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਲੋਹਿਆਣਾ ਲੋਹਿਆਣਾ ਬਾਏ ਇਲੈਕਸ਼ਨ ਭਾਰਤ ਪੁਸ਼ਨ ਆਸ਼ਾ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਕਨਵੀਨਰ ਤਾਂ ਨਹੀਂ ਪਾਰਟਿਸ ਇਸ ਤਰੀਕੇ ਨਾਲ ਜਵਾਬ ਨਾਲ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਔਰ ਜੀਤਜੀ ਦਾ ਇਲਾਕਾ ਕਪੂਰਥਲਾ ਹੈ। ਜ਼ਿਲ੍ਹਾ ਕਪੂਰਥਲਾ ਹੈ। ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ ਚਾਰ ਲੀਡਰ ਆਉਣਾ ਹੈ ਜਾਂ ਕੋਈ ਨਹੀਂ ਆਉਣਾ ਹੈ। ਇਹਦਾ ਮਤਲਬ ਇਹ ਨਹੀਂ ਕਿ ਆ ਵੀ ਕਾਂਗਰਸ ਪਾਰਟੀ ਅਲੱਗ-ਅਲੱਗ ਹੈ। ਸਾਰੀ ਕਾਂਗਰਸ ਪਾਰਟੀ ਇਕੱਠੀ ਹੈ। ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਔਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਹੈ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ। ਉਹੇ ਪ੍ਰੋਗਰਾਮ ਹੈ ਅਸੀਂ ਪਹਿਲਾਂ 10-15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਉਹਦੇ ਤਹਿਤ ਹੀ ਅੱਜ ਅਸੀਂ ਆਏ ਆਂ ਪਰ ਅਸੀਂ ਸਿਰਫ ਹਲਕਿਆਂ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਹੈ ਲੋਹੜਿਆਣਾ ਲੋਹੜਿਆਣਾ ਬਾਏ ਇਲੈਕਸ਼ਨ ਭਾਰਤ ਪੁਸ਼ਨ ਆਸ਼ਾ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ। ਜਨਵੀਨਰ ਤਾਂ ਨਹੀਂ ਪਾਰਟੀ ਜਿਸ ਤਰੀਕੇ ਨਾਲ ਜਮਾਵੜਾ ਕੋ ਲੱਗਦਾ ਕੋਈ ਫਰਕ ਪਏਗਾ। ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ। ਥੋੜਾ ਜਿਹਾ ਵਿਸਤਾਰ। ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਹੈ। ਜ਼ਿਲ੍ਹਾ ਕਪੂਰਥਲਾ ਹੈ। ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ ਚਾਰ ਲੀਡਰ ਆਉਣਾ ਹੈ ਜਾਂ ਕਿ ਕਈ ਨਹੀਂ ਆਉਣਾ ਹੈ। ਇਹਦਾ ਮਤਲਬ ਇਹ ਨਹੀਂ ਕਿ ਆ ਵੀ ਕਾਂਗਰਸ ਪਾਰਟੀ ਅਲੱਗ-ਅਲੱਗ ਹੈ। ਸਾਰੀ ਕਾਂਗਰਸ ਪਾਰਟੀ ਇਕੱਠੀ ਹੈ। ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਔਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਕੋਈ ਪ੍ਰੋਗਰਾਮ ਹੈ ਅਸੀਂ ਪਹਿਲਾਂ 10 15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਉਰੇ ਤੈਪ ਹੀ ਅੱਜ ਅਸੀਂ ਇੱਥੇ ਆਏ ਹਾਂ ਲੋਕਾਂ ਦੇ ਮਨਾਂ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕੀ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਲੋਹਿਆਣਾ ਲੋਹਿਆਣਾ ਬਾਏ ਇਲੈਕਸ਼ਨ ਭਾਰਤ ਪੂਸ਼ਣ ਆਸ਼ਾ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਕਨਵੀਨਰ ਤਾਂ ਨਹੀਂ ਪਾਰਟ ਜਿਸ ਤਰੀਕੇ ਨਾਲ ਜਮਾਗੜਾ ਕੋ ਲੱਗਦਾ ਕੋਈ ਫਰਕ ਪਏਗਾ ਕਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਹੈ ਜ਼ਿਲ੍ਹਾ ਕਪੂਰਥਲਾ ਹੈ ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ ਚਾਰ ਲੀਡਰ ਆਉਣਾ ਹੈ ਜਾਂ ਕਿ ਕਈ ਨਹੀਂ ਆਉਣਾ ਹੈ ਇਹਦਾ ਮਤਲਬ ਇਹ ਨਹੀਂ ਕਿ ਕਾਂਗਰਸ ਪਾਰਟੀ ਅਲੱਗ-ਅਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਔਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਉਹ ਇਹ ਪ੍ਰੋਗਰਾਮ ਹੈ ਅਸੀਂ ਪਹਿਲਾਂ 10-15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਉਰੇ ਤੱਕ ਦੀ ਅਜੇ ਅਸੀਂ ਇੱਥੇ ਲੋਕਾਂ ਦੇ ਮਨਾਂ ਤਨ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਹੈ ਲੋਧਿਆਣਾ ਲੋਧਿਆਣਾ ਬਾਏ ਇਲੈਕਸ਼ਨ ਭਾਰਤ ਪੁਸ਼ਨ ਆਸ਼ਾ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਕਨਵੀਨਰ ਤੇ ਨਹੀਂ ਪਾਰਟੀ ਜਿਸ ਤਰੀਕੇ ਨਾਲ جوابੜਾ ਨੂੰ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਹੈ ਜ਼ਿਲ੍ਹਾ ਕਪੂਰਥਲਾ ਹੈ ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ ਚਾਰ ਲੀਡਰ ਆਉਣਾ ਹੈ ਜਾਂ ਕਿ ਕਈ ਨਹੀਂ ਆਉਣਾ ਹੈ ਇਹਾ ਮਤਲਬ ਇਹ ਨਹੀਂ ਕਿ ਆ ਵੀ ਕਾਂਗਰਸ ਪਾਰਟੀ ਅਲੱਗ-ਅਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਹੈ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਔਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਓਏ ਪ੍ਰੋਗਰਾਮ ਹੈ ਅਸੀਂ ਪਹਿਲਾਂ 10-15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਉਰੇ ਤੈਪੀਆ ਜਿਸੀ ਇਥੇ ਲੋਕਾਂ ਦੇ ਹਰਦਤਾਂ ਨੂੰ ਲੈ ਕੇ ਉਹ ਕੁਝ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਹੈ ਲੋਹੜਿਆਣਾ ਕਿਦਾਂ ਦੇਖ ਰਹੇ ਹੋ ਲੋਹੜਿਆਣਾ ਲੋਹੜਿਆਣਾ ਬਾਏ ਇਲੈਕਸ਼ਨ ਭਾਰਤ ਪੂਸ਼ਣ ਆਸ਼ਾ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਹਰਵੀਰ ਤੁਹਾ ਮਾਵਾਂ ਨੂੰ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸੇ ਵਿਸਤਾਰ ਕੀ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਹੈ ਜ਼ਿਲ੍ਹਾ ਕਪੂਰਥਲਾ ਹੈ ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ ਚਾਰ ਲੀਡਰ ਆਉਣਾ ਹੈ ਜਾਂ ਕਈ ਨਹੀਂ ਆਉਣਾ ਹੈ ਇਹਦਾ ਮਤਲਬ ਇਹ ਨਹੀਂ ਕਾ ਵੀ ਕਾਂਗਰਸ ਪਾਰਟੀ ਅਲੱਗ-ਅਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਔਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਓਏ ਪ੍ਰੋਗਰਾਮ ਹੈ ਅਸੀਂ ਪਹਿਲਾਂ 10-15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਓਰੇ ਤੈਅ ਦੀ ਅੱਜ ਅਸੀਂ ਇੱਥੇ ਲੋਕਾਂ ਦੇ ਹਾਲਾਤਾਂ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਹੈ ਲੁਧਿਆਣਾ ਕਿੱਦਾਂ ਦੇਖ ਰਹੇ ਹੋ ਲੁਧਿਆਣਾ ਲੁਧਿਆਣਾ ਬਾਏ ਇਲੈਕਸ਼ਨ ਭਾਰਤ ਪੂਸ਼ਣ ਆਸ਼ੀ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਕਨਵੀਨਰ ਤਾਂ ਨਹੀਂ ਪਾਰਟ ਜਿਸ ਤਰੀਕੇ ਨਾਲ ਜਮਾਵੜਾ ਕੋ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਹੈ ਜ਼ਿਲ੍ਹਾ ਕਪੂਰਥਲਾ ਉਹ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ 4 ਲੀਡਰ ਆਉਣਾ ਹੈ ਜਾਂ ਕਿ ਕਈ ਨਹੀਂ ਆਉਣਾ ਹੈ ਇਹਦਾ ਮਤਲਬ ਇਹ ਨਹੀਂ ਕਿ ਆ ਵੀ ਕਾਂਗਰਸ ਪਾਰਟੀ ਅਲੱਗ-ਅਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਪਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਹੈ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਕੋਈ ਪ੍ਰੋਗਰਾਮ ਹੈ ਅਸੀਂ ਪਹਿਲਾਂ 10-15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਉਰੇ ਤੈ ਤੀ ਅਜਸੀਅਤ ਥੇ ਸਮੇਂ ਦੇ ਹਲਾਤਾਂ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਹੈ ਲੁਧਿਆਣਾ ਲੁਧਿਆਣਾ ਬਾਏ ਇਲੈਕਸ਼ਨ ਭਾਰਤ ਪੁਸ਼ਨਾਸ਼ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਜਿਸ ਤਰੀਕੇ ਨਾਲ ਜਮਾਵਰਾ ਨੂੰ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਹੈ ਜ਼ਿਲ੍ਹਾ ਕਪੂਰਥਲਾ ਹੈ ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ ਚਾਰ ਲੀਡਰ ਆਉਣਾ ਹੈ ਜਾਂ ਕੋਈ ਨਹੀਂ ਆਉਣਾ ਹੈ ਇਹਦਾ ਮਤਲਬ ਇਹ ਨਹੀਂ ਕਿ ਆ ਵੀ ਕਾਂਗਰਸ ਪਾਰਟੀ ਅਲੱਗ ਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਪਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਉਹ ਇਹ ਪ੍ਰੋਗਰਾਮ ਹੈ ਅਸੀਂ ਪਹਿਲਾਂ 10-15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਉਰੇ ਤੱਕ ਦੀ ਅਜਾਸੀ ਇੱਥੇ ਲੋਕਾਂ ਨੇ ਦੇਖਾਤਾ ਨੂੰ ਲੈ ਕੇ ਉਹ ਕੁਝ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਹੈ ਲੁਧਿਆਣਾ ਲੁਧਿਆਣਾ ਪਾਈ ਇਲੈਕਸ਼ਨ ਭਾਰਤ ਪੂਸ਼ਣ ਆਸ਼ਾ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਕਨਵੀਨਰ ਤਾਂ ਨਹੀਂ ਪਾਰਟ ਜਿਸ ਤਰੀਕੇ ਨਾਲ ਜਮਾਵਣਾ ਕੋ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਹੈ ਜ਼ਿਲ੍ਹਾ ਕਪੂਰਥਲਾ ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ 4 ਲੀਟਰ ਆਉਣਾ ਹੈ ਜਾਂ ਕਿ ਕਈ ਨਹੀਂ ਆਉਣਾ ਹੈ ਇਹਦਾ ਮਤਲਬ ਇਹ ਨਹੀਂ ਕਿ ਆ ਵੀ ਕਾਂਗਰਸ ਪਾਰਟੀ ਅਲੱਗ-ਅਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਪਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਓਏ ਪ੍ਰੋਗਰਾਮ ਹੈ ਅਸੀਂ ਪਹਿਲਾਂ 10-15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਉਰੇ ਤੈ ਤੀ ਅਜਸੀਅਤ ਹੈ ਸਮਨੇ ਦੇ ਹਾਲਾਤਾਂ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਹੈ ਲੁਧਿਆਣਾ ਲੁਧਿਆਣਾ ਬਾਏ ਇਲੈਕਸ਼ਨ ਭਾਰਤ ਪੁਸ਼ਨਾਸ਼ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਪਾਰਟੀ ਇਸ ਤਰੀਕੇ ਨਾਲ ਜਮਾਵੜਾ ਨੂੰ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਦਾ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਹੈ ਜ਼ਿਲ੍ਹਾ ਕਪੂਰਥਲਾ ਹੈ ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ ਚਾਰ ਲੀਡਰ ਆਉਣਾ ਹੈ ਜਾਂ ਕਿ ਕਈ ਨਹੀਂ ਆਉਣਾ ਹੈ ਇਹਦਾ ਮਤਲਬ ਇਹ ਨਹੀਂ ਕਿ ਆ ਵੀ ਕਾਂਗਰਸ ਪਾਰਟੀ ਅਲੱਗ-ਅਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਪਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਓਏ ਪ੍ਰੋਗਰਾਮ ਹੈ ਅਸੀਂ ਪਹਿਲਾਂ 10 15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਓਰੇ ਤੈਦੀ ਅੱਜ ਅਸੀਂ ਇੱਥੇ ਲੋਕਾਂ ਨੇ ਹਲਾਤਾਂ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਲੋਹੜਿਆਣਾ ਲੋਹੜਿਆਣਾ ਬਾਏ ਇਲੈਕਸ਼ਨ ਭਾਰਤ ਪੁਸ਼ਨਾਸ਼ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਜਿਲ੍ਹਾ ਕਪੂਰਥਲਾ ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ 4 ਲੀਡਰ ਆਉਣਾ ਹੈ ਜਾਂ ਕਿ ਕਈ ਨਹੀਂ ਆਉਣਾ ਹੈ ਇਹਦਾ ਮਤਲਬ ਇਹ ਨਹੀਂ ਕਿ ਕਾਂਗਰਸ ਪਾਰਟੀ ਅਲੱਗ-ਅਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਔਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਕੋਈ ਪ੍ਰੋਗਰਾਮ ਹੈ ਅਸੀਂ ਪਹਿਲਾਂ 10-15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਉਰੇ ਤੈਅ ਦੀ ਅਜਿਹੀ ਇੱਥੇ ਸਮੇਂ ਦੇ ਹਰਤਾਂ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰੋ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਹੈ ਲੋਹਿਆਣਾ ਲੋਹਿਆਣਾ ਬਾਏ ਇਲੈਕਸ਼ਨ ਭਾਰਤ ਪੁਸ਼ਨਾਸ਼ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਆਨੀ ਪਾਰਟੀ ਜਿਸ ਤਰੀਕੇ ਨਾਲ ਜਵਾਬ ਦੇ ਰਹਾ ਕੋ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਦਾ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਜਿਲ੍ਹਾ ਕਪੂਰਥਲਾ ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ ਚਾਰ ਲੀਡਰ ਆਉਣਾ ਹੈ ਜਾਂ ਕਿ ਕਈ ਨਹੀਂ ਆਉਣਾ ਹੈ ਇਹਦਾ ਮਤਲਬ ਇਹ ਨਹੀਂ ਕਾ ਵੀ ਕਾਂਗਰਸ ਪਾਰਟੀ ਅਲੱਗ ਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਪਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਹੈ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਕੋਈ ਪ੍ਰੋਗਰਾਮ ਹੈ ਅਸੀਂ ਪਹਿਲਾਂ 10-15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਉਰੇ ਤੈਅ ਦੀ ਅਜਸੀਅਤ ਹੈ ਸਮੇਂ ਦੇ ਬਣਾ ਕੇ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਹੈ ਲੁਧਿਆਣਾ ਕਿੱਦਾਂ ਦੇਖ ਰਹੀ ਹੈ ਲੁਧਿਆਣਾ ਲੁਧਿਆਣਾ ਬਾਏ ਇਲੈਕਸ਼ਨ ਭਾਰਤ ਪੁਸ਼ਨ ਆਸ਼ਾ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਕਨਵੀਨਰ ਤਾਂ ਨਹੀਂ ਪਾਰਟ ਜਿਸ ਤਰੀਕੇ ਨਾਲ ਜਵਾਬ ਨਾ ਕੋ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਹੈ ਜ਼ਿਲ੍ਹਾ ਕਪੂਰਥਲਾ ਹੈ ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ 4 ਲੀਟਰ ਆਉਣਾ ਹੈ ਜਾਂ ਕੋਈ ਨਹੀਂ ਆਉਣਾ ਹੈ ਇਹਦਾ ਮਤਲਬ ਇਹ ਨਹੀਂ ਕਿ ਆ ਵੀ ਕਾਂਗਰਸ ਪਾਰਟੀ ਅਲੱਗ-ਅਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਔਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਹੈ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਕੋਈ ਪ੍ਰੋਗਰਾਮ ਹੈ ਅਸੀਂ ਪਹਿਲਾਂ 10-15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਉਰੇ ਤੈਨੂੰ ਅੱਜ ਅਸੀਂ ਇੱਥੇ ਸਮੇਂ ਦੇ ਹਲਾਤਾਂ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਹੈ ਲੋਹੜਿਆਣਾ ਕਿ ਦੋ ਦੇਖ ਰਹੇ ਹਾਂ ਲੋਹੜਿਆਣਾ ਲੋਹੜਿਆਣਾ ਬਾਏ ਇਲੈਕਸ਼ਨ ਭਾਰਤ ਪੁਸ਼ਨ ਆਸ਼ਾ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਜਮਾਵਣਾ ਨੂੰ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਹੈ ਜ਼ਿਲ੍ਹਾ ਕਪੂਰਥਲਾ ਹੈ ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ ਚਾਰ ਲੀਡਰ ਆਉਣਾ ਹੈ ਜਾਂ ਕਈ ਨਹੀਂ ਆਉਣਾ ਹੈ ਇਹਦਾ ਮਤਲਬ ਇਹ ਨਹੀਂ ਕਾ ਵੀ ਕਾਂਗਰਸ ਪਾਰਟੀ ਅਲੱਗ ਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਔਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਓਏ ਪ੍ਰੋਗਰਾਮ ਹੈ ਅਸੀਂ ਪਹਿਲਾਂ 10-15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਓਰੇ ਤੈਅ ਦੀ ਅਜਸੀਅਤ ਹੈ ਕਿ ਉਹਨੇ ਦੇ ਨਾਲ ਤਾ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਲੋਹੜਿਆਣਾ ਲੋਹੜਿਆਣਾ ਬਾਏ ਇਲੈਕਸ਼ਨ ਭਾਰਤ ਪੂਸ਼ਨਾਸ਼ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਨਵੀਨਤਨ ਪਾਰਟੀ ਜਿਸ ਤਰੀਕੇ ਨਾਲ ਜਮਾਵੜਾ ਕੋ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਹੈ ਜ਼ਿਲ੍ਹਾ ਕਪੂਰਥਲਾ ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ 4 ਲੀਡਰ ਆਉਣਾ ਹੈ ਜਾਂ ਕਿ ਕਈ ਨਹੀਂ ਆਉਣਾ ਹੈ ਇਹਦਾ ਮਤਲਬ ਇਹ ਨਹੀਂ ਕਿ ਕਾਂਗਰਸ ਪਾਰਟੀ ਅਲੱਗ-ਅਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਔਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਕੋਈ ਪ੍ਰੋਗਰਾਮ ਹੈ ਅਸੀਂ ਪਹਿਲਾਂ 10-15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਉਰੇ ਤੈਪੀ ਅੱਜ ਅਸੀਂ ਇੱਥੇ ਸਮੇਂ ਦੇ ਹਲਾਤਾਂ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਹੈ ਲੁਧਿਆਣਾ ਕਿਤਾ ਦੇਖ ਰਹੇ ਲੋਹਿਆਣਾ ਲੁਧਿਆਣਾ ਬਾਏ ਇਲੈਕਸ਼ਨ ਭਾਰਤ ਪੁਸ਼ਨ ਆਸ਼ਾ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਜੋ ਮਾਵਣਾ ਨੂੰ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਹੈ ਜ਼ਿਲ੍ਹਾ ਕਪੂਰਥਲਾ ਹੈ ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ ਚਾਰ ਲੀਡਰ ਆਉਣਾ ਹੈ ਜਾਂ ਕਿ ਕਈ ਨਹੀਂ ਆਉਣਾ ਹੈ ਇਹਦਾ ਮਤਲਬ ਇਹ ਨਹੀਂ ਕਿ ਕਾਂਗਰਸ ਪਾਰਟੀ ਅਲੱਗ-ਅਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਔਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਕੋਈ ਪ੍ਰੋਗਰਾਮ ਹੈ ਅਸੀਂ ਪਹਿਲਾਂ 10-15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਪੂਰੇ ਪੱਧ ਤੀ ਅਜਸੀਅਤ ਹੈ ਲੋਕਾਂ ਦੇ ਹਲਾਤਾਂ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਏਗੇ ਇਹ ਫੋਕਸ ਹੈ ਲੋਹੜਿਆਣਾ ਲੋਹੜਿਆਣਾ ਬਾਏ ਇਲੈਕਸ਼ਨ ਭਾਰਤ ਪੁਸ਼ਨ ਆਸ਼ਾ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਕਨਵੀਨਰ ਤਾਂ ਨਹੀਂ ਪਾਰਟੀ ਜਿਸ ਤਰੀਕੇ ਨਾਲ ਜਵਾਬਣਾ ਕੋ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਜਿਲ੍ਹਾ ਕਪੂਰਥਲਾ ਤੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ 4 ਲੀਟਰ ਆਉਣਾ ਹੈ ਜਾਂ ਕੋਈ ਨਹੀਂ ਆਉਣਾ ਹੈ ਇਹਦਾ ਮਤਲਬ ਇਹ ਨਹੀਂ ਕਿ ਆ ਵੀ ਕਾਂਗਰਸ ਪਾਰਟੀ ਅਲੱਗ-ਅਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਹੈ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਔਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਓਏ ਪ੍ਰੋਗਰਾਮ ਹੈ ਅਸੀਂ ਪਹਿਲਾਂ 10-15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਉਰੇ ਤੈਨੂੰ ਅੱਜ ਅਸੀਂ ਇੱਥੇ ਲੋਕਾਂ ਦੇ ਹਰਦਾਂ ਨੂੰ ਲੈ ਕੇ ਉਹ ਕੁਝ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਹੈ ਲੁਧਿਆਣਾ ਵਿੱਚ ਕਿੱਦਾਂ ਦੇਖ ਰਹੇ ਲੋਧਿਆਣਾ ਲੋਧਿਆਣਾ ਬਾਏ ਇਲੈਕਸ਼ਨ ਭਾਰਤ ਪੂਸ਼ਣ ਆਸ਼ਾ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਇਸ ਤਰੀਕੇ ਨਾਲ ਜਮਾਵਤਾਂ ਨੂੰ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਹੈ ਜ਼ਿਲ੍ਹਾ ਕਪੂਰਥਲਾ ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ ਚਾਰ ਲੀਡਰ ਆਉਣਾ ਹੈ ਜਾਂ ਕੋਈ ਨਹੀਂ ਆਉਣਾ ਹੈ ਇਹਦਾ ਮਤਲਬ ਇਹ ਨਹੀਂ ਕਿ ਆ ਵੀ ਕਾਂਗਰਸ ਪਾਰਟੀ ਅਲੱਗ ਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਔਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਓਏ ਪ੍ਰੋਗਰਾਮ ਹੈ ਅਸੀਂ ਪਹਿਲਾਂ 10 15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਉਰੇ ਤੱਕ ਦੀ ਅੱਜ ਅਸੀਂ ਇੱਥੇ ਆਏ ਹਾਂ ਸਮੇਂ ਦੇ ਹਰਦਾਂ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਹੈ ਲੁਧਿਆਣਾ ਲੁਧਿਆਣਾ ਬਾਏ ਇਲੈਕਸ਼ਨ ਭਾਰਤ ਪੁਸ਼ਨਾਸ਼ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਕਨਵੀਨਰ ਤਾਂ ਨਹੀਂ ਪਾਰਟ ਜਿਸ ਤਰੀਕੇ ਨਾਲ ਜਮਾਵੜਾ ਕੋ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਜਿਲ੍ਹਾ ਕਪੂਰਥਲਾ ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ 4 ਲੀਟਰ ਆਉਣਾ ਹੈ ਜਾਂ ਕੋਈ ਨਹੀਂ ਆਉਣਾ ਹੈ ਇਹਦਾ ਮਤਲਬ ਇਹ ਨਹੀਂ ਕਿ ਆ ਵੀ ਕਾਂਗਰਸ ਪਾਰਟੀ ਅਲੱਗ-ਅਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਪਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਓਏ ਪ੍ਰੋਗਰਾਮ ਹੈ ਅਸੀਂ ਪਹਿਲਾਂ 10-15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਉਰੇ ਤੈ ਤੀ ਅਜਸੀਅਤ ਹੈ ਸਮੇਂ ਦੇ ਹਲਾਤਾਂ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਹੈ ਲੁਧਿਆਣਾ ਲੁਧਿਆਣਾ ਬਾਏ ਇਲੈਕਸ਼ਨ ਭਾਰਤ ਪੁਸ਼ਨਾਸ਼ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਨੀ ਪਾਰਟੀ ਜਿਸ ਤਰੀਕੇ ਨਾਲ ਜਵਾਬ ਦੇ ਰਹਾ ਕੋ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਹੈ ਜ਼ਿਲ੍ਹਾ ਕਪੂਰਥਲਾ ਹੈ ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ ਚਾਰ ਲੀਡਰ ਆਉਣਾ ਹੈ ਜਾਂ ਕੋਈ ਨਹੀਂ ਆਉਣਾ ਹੈ ਇਹਦਾ ਮਤਲਬ ਇਹ ਨਹੀਂ ਕਿ ਆ ਵੀ ਕਾਂਗਰਸ ਪਾਰਟੀ ਅਲੱਗ-ਅਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਪਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਕੋਈ ਪ੍ਰੋਗਰਾਮ ਹੈ ਅਸੀਂ ਪਹਿਲਾਂ 10-15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਉਰੇ ਤੈਅ ਦੀ ਅਜਸੀਅਤ ਹੈ ਸਮੇਂ ਦੇ ਬਣਾਉਣ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਹੈ ਲੁਧਿਆਣਾ ਕਿੱਦਾਂ ਦੇਖ ਰਹੀ ਹੈ ਲੁਧਿਆਣਾ ਲੁਧਿਆਣਾ ਬਾਏ ਇਲੈਕਸ਼ਨ ਭਾਰਤ ਪੁਸ਼ਨ ਆਸ਼ਾ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਕਨਵੀਨਰ ਤਾਂ ਨਹੀਂ ਪਾਰਟਿਸ ਇਸ ਤਰੀਕੇ ਨਾਲ ਜਵਾਬ ਨਾ ਕੋ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਹੈ ਜ਼ਿਲ੍ਹਾ ਕਪੂਰਥਲਾ ਹੈ ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ 4 ਲੀਟਰ ਆਉਣਾ ਹੈ ਜਾਂ ਕੋਈ ਨਹੀਂ ਆਉਣਾ ਹੈ ਇਹਦਾ ਮਤਲਬ ਇਹ ਨਹੀਂ ਕਿ ਆ ਵੀ ਕਾਂਗਰਸ ਪਾਰਟੀ ਅਲੱਗ-ਅਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਹੈ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਔਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਓਏ ਪ੍ਰੋਗਰਾਮ ਹੈ ਅਸੀਂ ਪਹਿਲਾਂ 10-15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਉਰੇ ਤੈ ਤੀ ਅੱਜ ਅਸੀਂ ਇੱਥੇ ਸਮੇਂ ਦੇ ਹਾਲਾਤਾਂ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਹੈ ਲੋਹੜਿਆਣਾ ਕਿ ਦੋ ਦੇਖ ਰਹੇ ਲੋਹੜਿਆਣਾ ਲੋਹੜਿਆਣਾ ਬਾਏ ਇਲੈਕਸ਼ਨ ਭਾਰਤ ਪੁਸ਼ਨਾਸ਼ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਨੀ ਪਾਰਟੀ ਇਸ ਤਰੀਕੇ ਨਾਲ ਜਮਾਵਣਾ ਕੋ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਹੈ ਜ਼ਿਲ੍ਹਾ ਕਪੂਰਥਲਾ ਹੈ ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ ਚਾਰ ਲੀਡਰ ਆਉਣਾ ਹੈ ਜਾਂ ਕੋਈ ਨਹੀਂ ਆਉਣਾ ਹੈ ਇਹਦਾ ਮਤਲਬ ਇਹ ਨਹੀਂ ਕਿ ਆ ਵੀ ਕਾਂਗਰਸ ਪਾਰਟੀ ਅਲੱਗ ਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਔਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਕੋਈ ਪ੍ਰੋਗਰਾਮ ਹੈ ਅਸੀਂ ਪਹਿਲਾਂ 10 15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਉਰੇ ਤੈਅ ਦੀ ਅੱਜ ਅਸੀਂ ਇੱਥੇ ਆਏ ਹਾਂ ਸਮੇਂ ਦੇ ਹਲਕਿਆਂ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਹ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਲੋਹੜਿਆਣਾ ਲੋਹੜਿਆਣਾ ਬਾਏ ਇਲੈਕਸ਼ਨ ਭਾਰਤ ਪੂਸ਼ਨਾਸ਼ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਕਨਵੀਨਰ ਤਾਂ ਨਹੀਂ ਪਾਰਟੀ ਇਸ ਤਰੀਕੇ ਨਾਲ ਜਮਾਵੜਾ ਕੋ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸੇ ਵਿਸਤਾਰ ਕੀ ਦੌਰ ਜਿੱਤ ਜੀ ਦਾ ਇਲਾਕਾ ਕਪੂਰਥਲਾ ਜਿਲ੍ਹਾ ਕਪੂਰਥਲਾ ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ 4 ਲੀਡਰ ਆਉਣਾ ਹੈ ਜਾਂ ਕਿ ਕਈ ਨਹੀਂ ਆਉਣਾ ਹੈ ਇਹਦਾ ਮਤਲਬ ਇਹ ਨਹੀਂ ਕਿ ਆ ਵੀ ਕਾਂਗਰਸ ਪਾਰਟੀ ਅਲੱਗ-ਅਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਹੈ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਔਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਹੈ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਓਏ ਪ੍ਰੋਗਰਾਮ ਹੈ ਅਸੀਂ ਪਹਿਲਾਂ 10-15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਉਰੇ ਤੈਅ ਦੀ ਅਜਿਹੀ ਇਥੇ ਸੁਣਨੇ ਦੇ ਹਾਲਾਤਾਂ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਹੈ ਲੋਹੜਾਣਾ ਲੋਹੜਾਣਾ ਬਾਏ ਇਲੈਕਸ਼ਨ ਭਾਰਤ ਪੁਸ਼ਨ ਆਸ਼ਾ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਜੋ ਬਾਵੜਾ ਨੂੰ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਇਸ ਤੋਂ ਵਿਸਤਾਰ ਕੀ ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਹੈ ਜ਼ਿਲ੍ਹਾ ਕਪੂਰਥਲਾ ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ ਚਾਰ ਲੀਡਰ ਆਉਣਾ ਹੈ ਜਾਂ ਕਿ ਕਈ ਨਹੀਂ ਆਉਣਾ ਹੈ ਇਹਦਾ ਮਤਲਬ ਇਹ ਨਹੀਂ ਕਿ ਆ ਵੀ ਕਾਂਗਰਸ ਪਾਰਟੀ ਅਲੱਗ ਲੱਗ ਹੈ ਸਾਰੀ ਕਾਂਗਰਸ ਪਾਰਟੀ ਇਕੱਠੀ ਸਾਡਾ ਜਿਹੜਾ ਚੋਣ ਲੜਿਆ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ ਔਰ ਜਿੱਥੇ ਅਸੀਂ ਜਾ ਰਹੇ ਹਾਂ ਇਹ ਜਿਹੜਾ ਸਾਡਾ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਓਏ ਪ੍ਰੋਗਰਾਮ ਹੈ ਅਸੀਂ ਪਹਿਲਾਂ 10 15 ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ ਓਰੇ ਤੈਅ ਦੀ ਅੱਜ ਅਸੀਂ ਇੱਥੇ ਸਮੇਂ ਦੇ ਹਲਾਤਾਂ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ ਇਹ ਫੋਕਸ ਹੈ ਲੁਧਿਆਣਾ ਲੁਧਿਆਣਾ ਬਾਏ ਇਲੈਕਸ਼ਨ ਭਾਰਤ ਪੁਸ਼ਨ ਆਸ਼ੀ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ ਕਨਵੀਨਰ ਤਾਂ ਨਹੀਂ ਪਾਰਟ ਜਿਸ ਤਰੀਕੇ ਨਾਲ ਜਵਾਬ ਨਾ ਕੋ ਲੱਗਦਾ ਕੋਈ ਫਰਕ ਪਏਗਾ ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ ਥੋੜਾ ਜਿਹਾ ਵਿਸਤਾਰ ਮੈਂ ਕਿਹਾ ਖਤਮ ਹੋ ਗਿਆ ਹੈ